ਜੀ ਇਹਦੇ?
ਆਹ ਸੀ 16 ਤਰੀਕ ਦਾ ਭਰਿਆ, ਅੱਜ 12 ਹੋ ਗਈ ਜੀ।
ਠੀਕ ਆ।
ਤੇ ਮਾਲਕ ਦੇ ਕਹਿਣ ਮੁਤਾਬਕ ਵੀ ਬਲੱਡ ਵੀ ਮਾਰ ਗਈ, ਅੱਟ ਵੀ ਦੇ ਗਈ।
ਠੀਕ ਆ, ਅੱਜ ਮੰਨ ਕੇ ਇਹਨੂੰ ਹੋ ਗਏ ਫਿਰ 16, 12 ਤੇ 28, 24, 25 ਦਿਨ ਹੋ ਗਏ ਹਨਾ?
24-25 ਦਿਨ ਹੋ ਗਏ, ਮਤਲਬ ਮਾਲਕ ਦੇ ਕਹਿਣ ਅਨੁਸਾਰ।
Ronak dairy farm ਤੇ ਬਾਈ ਜੀ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਧੰਨ ਸਿੰਘ ਖਾਨਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਵੀ ਬਾਈ ਹੋਰਾਂ ਨੂੰ ਬਠਿੰਡਾ ਰਹਿ ਜਾਂਦੀ ਆ। ਬਾਈ ਮੇਵਾ ਸਿੰਘ ਦੇ ਘਰੋਂ ਵੀਡੀਓ ਦੋਸਤੋ, ਪਹਿਲਾਂ ਵੀ ਆਪਾਂ ਇੱਕ ਵੀਡੀਓ ਕਰੀ ਆ ਬਾਈ ਦੀ। ਤੇ ਬਾਈ ਦਾ ਹੈਗਾ ਕੰਮ ਵਪਾਰ ਦਾ, ਚੰਗੇ ਪਸ਼ੂ ਲਿਆ ਕੇ ਬਾਈ ਸੇਲ ਕਰਦਾ। ਤੇ ਅੱਜ ਦੀ ਵੀਡੀਓ 'ਚ ਬਾਈ ਜੀ ਦੋ ਵਹਿੜਾਂ ਐਚਐਫ ਸੇਲ ਵਾਸਤੇ ਆ। ਸਾਰੀ ਡਿਟੇਲ ਆਪਾਂ ਬਾਈ ਨਾਲ ਕਰਦੇ ਆ ਗੱਲਬਾਤ, ਕੀ ਮੁੱਲ ਰਹੂਗਾ ਵੀਡੀਓ ਦੇ ਵਿੱਚ ਹੀ ਕਰਾਵਾਂਗੇ, ਤੇ ਕਿੰਨੀ ਕਿੰਨੀ ਉਮਰ ਆ, ਕਿਵੇਂ ਗੱਭਣ ਆ, ਸਾਰੀ ਗੱਲਬਾਤ ਬਾਈ ਨਾਲ ਕਰਦੇ ਆ। ਆਜੋ ਬਾਈ ਜੀ, ਸਾਹਮਣੇ ਆਜੋ। ਹੋਰ ਕੀ ਹਾਲ ਆ ਜੀ?
ਸਤਿ ਸ੍ਰੀ ਅਕਾਲ ਬਾਈ, ਸਾਰੇ Ronak dairy farm ਦੇਖਣ ਵਾਲਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ ਪਹਿਲਾਂ ਤਾਂ ਜੀ ਆਪਦਾ ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈਗਾ 97806 04560।
ਹਾਂ, ਠੀਕ ਆ ਜੀ। ਅੱਜ ਦੀ ਵੀਡੀਓ ਚ ਇਹ ਦੋ ਨਗ ਆ ਜੀ ਸੇਲ ਵਾਸਤੇ?
ਹਾਂ, ਦੋ ਨਗ ਹੈ। ਤੇ ਪਹਿਲਾਂ ਵਾਲੀ ਵੀਡੀਓ 'ਚ ਬਹੁਤ ਭਰਾਵਾਂ ਨੇ ਪਿਆਰ ਦਿੱਤਾ, ਸਾਰੇ ਭਰਾਵਾਂ ਦਾ ਬਹੁਤ ਬਹੁਤ ਰਿਣੀ ਧੰਨਵਾਦੀ ਆ ਮੈਂ ਵੀ ਭਾਈ ਬਹੁਤ ਪਿਆਰ ਦਿੰਦੇ ਆ ਵੀਡੀਓ ਨੂੰ।
ਠੀਕ ਹੈ ਜੀ, ਠੀਕ। ਹਾਂਜੀ ਹਾਂਜੀ।
ਤੇ ਮਤਲਬ ਬਹੁਤ ਦੂਰੋਂ ਫੋਨ ਆਇਆ ਤੇ ਇੱਕ ਆਹ ਵਹਿੜ ਮਤਲਬ ਬਾਈਆਂ ਨੇ, ਹਾਂ ਪਿਛਲੀ ਵੀਡੀਓ ਸਾਈ ਪਾਤੀ ਸੀ 1000 ਰੁਪਿਆ।
ਇਹ ਪਿਛਲੀ ਵੀਡੀਓ 'ਚ ਆਪਾਂ ਇਹਦੀ ਪਾਈ ਸੀ।
ਉਹ ਕਹਿੰਦੇ ਕਿਸੇ ਮਜਬੂਰੀ ਕਰਕੇ ਅਸੀਂ ਆ ਨਹੀਂ ਸਕਦੇ।
ਅੱਛਾ।
ਮੈਂ ਕਿਹਾ ਵੀ ਜੇ ਸੱਚੀ ਮਜਬੂਰੀ ਹੈ ਫਿਰ ਭਾਵੇਂ ਸਾਈ ਵੀ ਮੁੜਵਾ ਲਓ।
ਹਾਂ
ਉਹਨਾਂ ਨੇ ਰਿਸਪੌਂਸ ਨਹੀਂ ਦਿੱਤਾ ਤੇ ਚਲੋ ਆਪਾਂ ਨਾਂ ਤਾਂ ਕਾਹਨੂੰ ਲੈਣਾ, ਰੱਬ ਉਹਨਾਂ ਦਾ ਵੀ ਭਲਾ ਹੀ ਕਰੇ।
ਹਾਂ ਹਾਂ, ਠੀਕ ਆ ਜੀ, ਠੀਕ ਆ।
ਹਾਂ ਹਾਂ
ਵੀ ਸੇਲ ਹੋ ਗਈ ਸੀ। ਚਲੋ ਅੱਜ ਫਿਰ ਇਹ ਤੋਂ ਕਰਕੇ ਸੀ ਸ਼ੁਰੂ ਇਧਰੋਂ।
ਹਾਂ, ਇਹ ਤੋਂ ਸ਼ੁਰੂ ਕਰ ਲਓ।
ਇਹਦੀ ਕੀ ਡਿਟੇਲ ਆ ਜੀ, ਕਿੰਨੀ ਕੁ ਉਮਰ ਦੀ ਆ ਤੇ ਗੱਭਣ ਦਾ ਕੀ ਹਿਸਾਬ ਕਿਤਾਬ ਆ ਜੀ ਇਹਦਾ?
ਇਹਦਾ 16 ਤਰੀਕ ਦਾ ਭਰਿਆ ਹੋਇਆ ਟੀਕਾ ਜੀ।
ਅੱਛਾ, ਆ ਤੁਸੀਂ ਮੈਨੂੰ ਫੜਾਇਆ ਸੀ ਇੱਧਰ।
ਹਾਂ, ਦੋ ਦੋ ਭਰੇ ਹੋਏ ਆ, ਦੋਨੇ ਸੈਕਸਡ ਭਰੇ ਹੋਏ ਆ।
ਠੀਕ ਆ ਜੀ। ਸੈਕਸਡ ਸੀਮਨਾਂ ਤੋਂ ਬਾਈ ਗੱਭਣ ਆ।
ਹਾਂ, ਦੋਨੇ ਸੈਕਸਡ ਆ। ਇੱਕ ਆਹ ਸੀ 16 ਤਰੀਕ ਦਾ ਭਰਿਆ, ਅੱਜ 12 ਹੋ ਗਈ ਜੀ।
ਕਿੰਨੀ ਤਰੀਕ ਦਾ ਭਰਿਆ ਹੋਇਆ ਜੀ ਇਹਦੇ? ਠੀਕ ਆ।
ਤੇ ਮਾਲਕ ਦੇ ਕਹਿਣ ਮੁਤਾਬਕ ਵੀ ਬਲੱਡ ਵੀ ਮਾਰ ਗਈ, ਅੱਟ ਵੀ ਦੇ ਗਈ।
ਠੀਕ ਆ, ਅੱਜ ਮੰਨ ਕੇ ਇਹਨੂੰ ਹੋ ਗਏ ਫਿਰ 16, 12 ਤੇ 28, 24, 25 ਦਿਨ ਹੋ ਗਏ ਹਨਾ?
24-25 ਦਿਨ ਹੋ ਗਏ, ਮਤਲਬ ਮਾਲਕ ਦੇ ਕਹਿਣ ਅਨੁਸਾਰ ਹੈ, ਕਿਉਂਕਿ ਆਪਾਂ ਘਰੇ ਜੇ ਭਰਾਇਆ ਹੁੰਦਾ ਤਾਂ ਆਪਾਂ ਤਾਂ ਬਣਾਉਂਦੇ ਵੀਡੀਓ ਟੀਕਾ ਭਰਦੇ ਦੀ, ਪਰ ਉਹ ਤੋਂ ਆ ਅਸੀਂ ਲਿਆਏ ਆ, ਆਹ ਮਤਲਬ ਦਿੱਤੇ ਹੈਗੇ।
ਠੀਕ ਆ ਜੀ, ਠੀਕ ਆ। ਹਾਂਜੀ ਹਾਂਜੀ। ਹੂੰ ਹੂੰ ਹੂੰ। ਠੀਕ ਆ। ਚਲੋ ਫਿਰ ਇਹਨੂੰ ਤੋਰ ਲਓ ਜੀ, ਆਪਾਂ ਤੋਰ ਕੇ ਇੱਕ ਵਾਰੀ ਬਾਈਆਂ ਨੂੰ ਦਿਖਾ ਦਈਏ ਹਨਾ।
ਹਾਂ,
ਅੱਜ ਫਿਰ ਜੋੜੇ ਦੇ ਮੁੱਲ ਕਰਾਂਗੇ, ਦੋਵੇਂ ਇਕੱਠੀਆਂ ਦੇਵਾਂਗੇ ਜੀ।
ਜੋੜੇ ਦਾ ਜੀ,
ਅੱਜ ਦੋਸਤੋ ਦੋਵਾਂ ਦਾ ਮੁੱਲ ਇਕੱਠਾ ਕਰਾਂਗੇ ਜੋੜੇ ਦਾ, ਆਪਾਂ ਤੋਰ ਕੇ ਤੁਹਾਨੂੰ ਚੈੱਕ ਕਰਾ ਦੇਣਾ, ਮੁੱਲ ਆਪਾਂ ਬਾਅਦ ਚੋਂ ਕਰ ਦਾਂਗੇ ਇਕੱਠੀਆਂ ਦਾ।
ਤੇ ਜੋੜੇ ਜੋੜੇ ਹੀ ਦੇਣਾ ਜੀ।
ਠੀਕ ਆ, ਠੀਕ ਆ ਵੀਰੇ। ਜੋੜੇ ਵਾਲੇ ਭਰਾ ਫੋਨ ਲਾ ਲਿਓ, ਨਾਲੇ ਇਕੱਠੀਆਂ ਦਾ ਕਿਰਾਇਆ ਬਾਈ ਕਹਿੰਦਾ ਸਸਤਾ ਪੈਂਦਾ। ਇੱਧਰ ਨੂੰ ਲੈ ਚਲੋ ਕੋਈ।
ਪੂਰੀ ਵੱਡੀ ਵਹਿੜ ਹੈ।
ਖੁੱਲੀ ਡੁੱਲੀ ਕੱਦ ਕਾਠ ਦੀ ਚੰਗੀ ਆ ਵੀਰੇ ਬੈੜ। ਤੇ ਉਮਰੋਂ ਕਿੰਨੀ ਕੁ ਹੋਊ ਬਾਈ ਦੰਦੋਂ?
ਦੰਦ ਬਾਈ ਐਵੇਂ ਝੂਠ ਮਾਰੀ ਜਾ ਕੇ ਦੇਖੇ ਨਹੀਂ, ਮੈਨੂੰ ਲੱਗਦਾ ਦੋ ਦੇ ਪੂਰੇ ਕਰਕੇ ਹੋ ਸਕਦਾ ਚੌਕ ਦੇ ਚੱਕਦੀ ਹੋਵੇ, ਪਰ ਆਪਾਂ ਚੈੱਕ ਨਹੀਂ ਕਰੇ।
ਹਾਂ ਠੀਕ ਆ ਜੀ, ਠੀਕ ਆ, ਠੀਕ ਆ ਜੀ, ਬੰਨ ਲਓ ਫਿਰ ਉਧਰ ਹੀ। ਇਹ ਦੋਸਤੋ ਬੈੜ ਆ, ਬਾਈ ਕਹਿੰਦਾ ਅੱਜ ਦੋਵੇਂ ਇਹ ਇਕੱਠੀਆਂ ਆਪਾਂ ਜੋੜਾ ਹੀ ਦੇਵਾਂਗੇ ਤੇ ਮੁੱਲ ਕਰਾਵਾਂਗੇ ਜਾਇਜ਼ ਜਾਇਜ਼ ਮੁੱਲ ਕਰਾਵਾਂਗੇ, ਉਹਦੇ ਚੋਂ ਛੋਟ ਛੱਪਾ ਹੀ ਉਹ ਕਰਾਂਗੇ।
ਠੰਡੀ ਸੀਲ ਹੈ ਕੋਈ।
ਬਾਕੀ ਤੁਹਾਨੂੰ ਆਪਾਂ ਥਣਾ ਥੁਣਾ ਦੀ ਚੈੱਕ ਕਰਾ ਦਿੰਦੇ ਆ।
ਹਾਂ ਦੇਖ ਲਓ ਵੀ ਚਾਰ ਹੀ ਥਣ ਹੈ।
ਆਹ ਦੇਖ ਲਓ ਬਾਈ, ਹਾਂ ਚਾਰ ਥਾਣਾ, ਕੱਲਾ ਕੱਲਾ ਥਾਣਾ, ਕੋਈ ਫੋਟ ਛਾਂਗ ਨਹੀਂ ਵੀ ਕੋਈ।
ਹਾਂ ਪੂਰੀ ਝੋਲੀ ਝਾੜੀ ਤਾਂ ਐ ਪੱਟੀ ਜਾਂਦੀ ਹੈ।
ਹਾਂ ਠੀਕ ਆ ਜੀ, ਤੇ ਉਹਨੂੰ ਵੀ ਤੋਰ ਲਓ ਫਿਰ, ਇਕੱਠੀਆਂ ਦਾ ਮੁੱਲ ਕਰਦਾ।
ਕੱਦ ਮੇਰਾ 6 ਫੁੱਟ ਤੋਂ ਵੱਧ ਹੈ ਤੇ ਕੱਦ ਕੁੱਦ ਦੀ ਬਹੁਤ ਹੈ।
ਕੱਦ ਦੀ ਚੰਗੀ ਆ, ਹਾਂ ਕੱਦ ਬਾਈ ਦਾ ਬਹੁਤ ਆ, ਬਾਈ ਕਹਿੰਦਾ 6 ਫੁੱਟ 2-3 ਇੰਚ ਕੱਦ ਆ ਤੇ ਬੈੜ ਜਮਾ ਮੋਢੇ ਤੋਂ ਥੋੜੀ ਨੀਵੀਂ ਰਹਿ ਜਾਂਦੀ ਆ। ਇਹ ਕਿੰਨੀ ਕੁ ਉਮਰ ਦੀ ਹੈ ਜੀ? ਇਹਦੀ ਪਹਿਲਾਂ ਡਿਟੇਲ ਦੱਸ ਹੀ ਦਿਓ।
ਇਹ ਖੀਰੀ ਹੈ ਜੀ, ਇਹਦੇ ਦੰਦ ਆਪਾਂ ਚੈੱਕ ਕਰੇ ਆ।
ਖੀਰੀ ਹੈ, ਠੀਕ ਆ ਜੀ।
ਹਾਂ, ਇਹਦੀ ਵੀ ਝੋਲੀ ਝਾੜੀ ਦਿਖਾਓ ਤੁਸੀਂ।
ਝੋਲੀ ਦਿਖਾ ਦਿੰਨੇ ਆ ਵੀਰੇ,
ਹਾਂ ਓਏ ਦੇਖੋ,
ਹਲਕੀ ਜੀ ਥੋੜੀ ਜੀ ਛਾਂਟ ਜੀ ਆ ਹਨਾ।
ਹਾਂ ਉਹ ਥੋੜੀ ਜਿਹੀ ਐਵੇਂ ਮਾੜੀ ਜਿਹੀ ਨਾਲ ਟਿਮਕਣਾ ਜਿਹਾ ਬਸ।
ਠੀਕ ਆ, ਠੀਕ ਆ, ਟਿਮਕਣਾ ਜਿਹਾ ਹੈਗਾ ਇੱਕ ਥਣ ਦੇ ਨਾਲ ਵੀਰੇ ਜ਼ਰੂਰ।
ਹਾਂ
ਤੇ ਬੱਛੀ ਆਪਾਂ ਤੋਰ ਕੇ ਤੁਹਾਨੂੰ ਇਹ ਵੀ ਚੈੱਕ ਕਰਾ ਦਿੰਨੇ ਆ। ਇਹ ਪੂਰੇ ਖੁੱਲੇ ਡੁੱਲੇ ਸਰੀਰ ਦੀ ਤੇ ਚੰਗੀ ਬੱਛੀ ਆ।
ਇਹਦਾ ਪੂਰੀ
ਆਹ ਦੇਖੋ ਬਾਈ, ਕੁਆਲਿਟੀ ਚੈੱਕ ਕਰੋ ਮੂੰਹ ਮੱਥੇ ਤੁਸੀਂ।
ਵਧੀਆ ਬਰੀਡ ਹੀ ਹੈ। ਆਇਆ ਓਏ
ਬਾਕੀ ਪ੍ਰਿੰਟ ਪ੍ਰਿੰਟ ਬੱਛੀ ਦਾ ਬਹੁਤ ਚੰਗਾ ਹੈਗਾ। ਲੈ ਜਾਓ ਬਾਈ ਇੱਧਰ, ਮੋੜ ਲਿਓ ਜੀ, ਮੋੜ ਲਿਓ।
ਆਇਆ,
ਲੈ ਸੱਜਣੋ, ਤੋਰ ਕੇ ਆਪਾਂ ਤੁਹਾਨੂੰ ਬੱਛੀ ਦਿਖਾਤੀ।
ਮੂੰਹ ਮਾ ਦਿਖਾ ਦਿਓ।
ਇਹ ਦੇਖੋ, ਬਾਕੀ ਆਹ ਫੇਸ ਦੀ ਤੁਸੀਂ ਚੈੱਕ ਕਰ ਲਓ, ਮੂੰਹ ਮੱਥੇ ਦੀ। ਹਾਂ ਦੇ ਬੰਨ ਲਓ ਜੀ, ਕੋਈ ਗੱਲ ਨਹੀਂ। ਹੁਣ ਆਪਾਂ ਬਾਈ ਨਾਲ ਤੁਹਾਡੀ ਆਪਾਂ ਮੁੱਲਵਾੜੀ ਦੀ ਗੱਲ ਕਰਾ ਦਿੰਦੇ ਆ। ਜੇ ਕਿਸੇ ਭਰਾ ਨੇ ਇਸ ਤਰ੍ਹਾਂ ਵਿਕਾਊ ਪਸ਼ੂ ਦੀ ਐਡ ਕਰਾਉਣੀ ਆ, ਮੇਰਾ ਹੇਠਾਂ ਨੰਬਰ ਚੱਲੀ ਜਾਂਦਾ ਬਾਈ, ਆਪਣੇ ਨਾਲ ਸੰਪਰਕ ਕਰ ਲਿਓ। ਆ ਜਾਓ ਜੀ, ਆਪਾਂ ਇਹਨਾਂ ਦਾ ਮੁੱਲ ਦੱਸ ਦਿਓ ਜੀ ਜਾਇਜ਼ ਜਮਾ ਅੱਜ।
ਮੁੱਲ ਜਮਾ ਜਾਇਜ਼ ਕਰਾਂਗੇ। ਪਿਛਲੀ ਵੀਡੀਓ ਜਿਵੇਂ ਤੁਹਾਨੂੰ ਦੱਸਿਆ, ਇਹ ਭਰਾਵਾਂ ਨੇ ਪਿਆਰ ਦਿੱਤਾ, ਆਪਾਂ ਫਿਕਸ ਰੇਟ ਕਰਾਏ, 1000 ਰੁਪਿਆ ਛੋੜ ਹੀ ਕਰੀ ਸੀ ਉਹਦੇ ਚੋਂ ਇੱਕ ਨਗ ਮਗਰ।
ਠੀਕ ਆ ਜੀ,
ਇਹਨਾਂ ਚੋਂ ਵੀ 1000 ਰੁਪਿਆ ਛੋੜ ਹੋਊ, ਜਿਹੜਾ ਪਹਿਲੇ ਫੋਨ ਤੇ ਉਹਨਾਂ ਦੇ ਸੌਦੇ ਹੋਏ ਆ।
ਠੀਕ ਹੈ ਜੀ,
ਜਿਹਨੇ ਇੱਕ ਵਾਰੀ ਫੋਨ ਲਾ ਲਿਆ ਉਸੇ ਫੋਨ ਤੇ ਹੀ ਸੌਦੇ ਹੋਏ ਆ।
ਹਾਂਜੀ ਹਾਂਜੀ,
ਤੇ ਇਹਨਾਂ ਦਾ ਵੀ ਰੇਟ ਆਪਾਂ ਫਿਕਸ ਕਰਾਂਗੇ, ਇਹਦੇ ਚੋਂ 1000 ਰੁਪਿਆ ਛੋੜ ਕਰਾਂਗੇ। ਜਿਹੜੇ ਨੇ ਫੋਨ ਲਾ ਲਿਆ, ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਠੀਕ ਹੈ ਜੀ। ਫਿਰ ਦੱਸ ਹੀ ਦਿਓ ਮੁੱਲ ਦੋਨਾਂ ਦਾ ਜਾਇਜ਼।
ਇਹਨਾਂ ਦਾ ਆਪਾਂ 55,000 ਰੇਟ ਕਰਦੇ, ਇਹਦੇ ਚੋਂ 1000 ਰੁਪਿਆ ਛੋੜ ਹੋਊ, ਵਪਾਰੀ ਵੀਰ ਵੀ ਲੈ ਸਕਦਾ।
ਦੋਵਾਂ ਦਾ 55,000 ਮੁੱਲ ਆ, ਇਹ ਚੋਂ 1000 ਹੀ ਛੱਡੋਗੇ।
ਹਾਂ 1000 ਛੱਡਾਂਗੇ ਬਸ।
54 ਦੀਆਂ ਬੱਚੀਆਂ ਹੋ ਜਾਣਗੀਆਂ ਵੀਰੇ ਦੋਵੇਂ। ਜਿਹੜੇ ਭਰਾ ਨੂੰ ਪਸੰਦ ਆਉਂਦੀਆਂ ਕੋਲੇ ਆ ਜਾਓ, ਤਸੱਲੀ ਕਰਕੇ ਆਪਦੀਆਂ ਤੁਸੀਂ ਖਰੀਦ ਸਕਦੇ ਹੋ। ਮੁੱਲ ਆਪਾਂ ਵੀਡੀਓ 'ਚ ਕਰਤਾ।
ਹਾਂ।
ਵੀਡੀਓ ਦੇਖਣ ਲਈ ਸਾਰੇ ਭਰਾਵਾਂ ਧੰਨਵਾਦ, ਸਾਰੇ ਬਾਈਆਂ ਨੂੰ ਸਤਿ ਸ਼੍ਰੀ ਅਕਾਲ ਵੀਰੇ।